ਹਾਂਜੀ ਦੋਸਤੋ, baba property ਚੈਨਲ ਤੇ ਤੁਹਾਡਾ ਸਵਾਗਤ ਹੈ ਤੇ ਅੱਜ ਆਪਾਂ ਤੁਹਾਡੇ ਵਾਸਤੇ ਕੋਠੀ ਲੈ ਕੇ ਹੋਏ ਹਾਂ ਹਾਜ਼ਰ ਮਤੀ ਦਾਸ ਨਗਰ। ਬਹੁਤ ਸੋਹਣਾ ਏਰੀਆ, ਬਹੁਤ ਸੋਹਣਾ ਗਲੀ ਮੁਹੱਲਾ। ਸੋ ਬਹੁਤ ਹੀ ਸੋਹਣੀ ਕੋਠੀ ਲੈ ਕੇ ਤੁਹਾਡੇ ਰੂਬਰੂ ਹੋਏ ਹਾਂ। 250 ਗਜ ਦੇ ਵਿੱਚ ਇਹ ਕੋਠੀ ਬਣੀ ਹੋਈ ਆ ਤੇ ਬਹੁਤ ਹੀ ਸ਼ਾਨਦਾਰ ਕੋਠੀ ਹੈ। ਵੀਡੀਓ ਨੂੰ ਸਕਿਪ ਨਾ ਕਰਿਓ, ਚਲਦੀ ਚਲਦੀ ਨੂੰ ਸ਼ੇਅਰ ਜ਼ਰੂਰ ਕਰ ਦਿਓ। ਫ੍ਰੀ ਆਫ ਕੋਸਟ ਆ, ਕੋਈ ਖਰਚਾ ਨਹੀਂ ਆਉਂਦਾ। ਤੇ ਜੇ ਕਿਸੇ ਵੀਰ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰ ਲਿਓ। ਤੇ ਆਜੋ ਫਿਰ ਗੱਲ ਕਰਦੇ ਹਾਂ ਆਪਾਂ 250 ਗਜ ਦੀ ਕੋਠੀ, ਮਤੀ ਦਾਸ ਨਗਰ ਤੇ ਬਠਿੰਡਾ ਸ਼ਹਿਰ ਹੈ ਜੀ। ਤੁਸੀਂ ਦੇਖ ਰਹੇ ਹੋ ਕਾਫੀ ਖੁੱਲਾ ਡੁੱਲਾ ਜਿਹੜਾ ਅੱਗੇ ਵਿਹੜਾ ਛੱਡਿਆ ਹੋਇਆ। ਬਹੁਤ ਹੀ ਘੱਟ ਕੋਠੀਆਂ ਜਿਹੜੀਆਂ ਇਸ ਤਰ੍ਹਾਂ ਦੀਆਂ ਮਿਲਦੀਆਂ ਔਰ ਇੰਨੀ ਸੋਹਣੀ ਲੁੱਕ ਦੇ ਵਿੱਚ, ਇੰਨਾ ਸੋਹਣਾ ਅੱਗੇ ਵਿਹੜਾ ਹੋਵੇ, ਅੱਗੇ ਜਾਣੀ ਕਿ ਪਾਰਕ ਵਗੈਰਾ ਬਣਿਆ ਹੋਵੇ। ਸੋ ਬਹੁਤ ਹੀ ਸੋਹਣੀ ਕੋਠੀ ਹੈ। ਇਸ ਵੇਲੇ ਲੌਬੀ ਦੇ ਵਿੱਚ ਆ, ਸਾਹਮਣੇ ਕਿਚਨ ਆ ਜਿਹੜੀ ਆ ਓਪਨ ਹੈਗੀ ਔਰ ਬਹੁਤ ਸੋਹਣੇ ਕਬਰਡ ਦੇ ਨਾਲ ਜਿਹੜੀ ਆ ਕਿਚਨ ਜਿਹੜੀ ਬਣੀ ਹੋਈ ਆ। ਜੇਕਰ ਬੈੱਡਰੂਮ ਦੀ ਜਾਂ ਡਰਾਇੰਗ ਰੂਮ ਦੀ ਗੱਲ ਕਰੀਏ ਤਾਂ ਬਹੁਤ ਸੋਹਣਾ ਕਬਰਡ ਜਿਹੜਾ ਬੈੱਡਰੂਮਾਂ ਦੇ ਵਿੱਚ ਵੀ ਬਣਿਆ ਹੋਇਆ। ਬਹੁਤ ਹੀ ਸੋਹਣੇ ਵਾਸ਼ਰੂਮ ਆ ਜਿਹੜੇ ਉਹ ਬਣੇ ਹੋਏ ਆ। ਸੋ ਬਹੁਤ ਹੀ ਸੋਹਣੀ ਕੋਠੀ ਆ। ਸੋ ਪਲੀਜ਼ ਵੀਡੀਓ ਨੂੰ ਚਲਦੀ ਚਲਦੀ ਨੂੰ ਸ਼ੇਅਰ ਜ਼ਰੂਰ ਕਰ ਦਿਓ ਔਰ ਜਿਸ ਵੀ ਵੀਰ ਭਰਾ ਨੇ ਇਹ ਕੋਠੀ ਖਰੀਦਣੀ ਆ, ਜੋ ਵੀ ਤੁਸੀਂ ਡਿਸਪਲੇ ਤੇ ਨੰਬਰ ਦੇਖ ਰਹੇ ਹੋ, ਉੱਥੇ ਕੰਟੈਕਟ ਕਰਕੇ ਇਸ ਕੋਠੀ ਨੂੰ ਖਰੀਦ ਸਕਦੇ ਹੋ। ਜੇਕਰ ਇਹਦੇ ਰੇਟ ਦੀ ਆਪਾਂ ਗੱਲ ਕਰੀਏ ਤਾਂ 65 ਲੱਖ ਰੁਪਈਆ ਸਿਰਫ ਡਿਮਾਂਡ ਰੱਖੀ ਆ, ਬਾਕੀ ਮੌਕੇ ਤੇ ਹੋਰ ਵੀ ਛੂਟ ਹੋ ਜਾਊਗੀ। 65 ਲੱਖ ਰੁਪਈਆ ਡਿਮਾਂਡ ਰੱਖੀ ਆ, ਬਾਕੀ ਮੌਕੇ ਤੇ ਹੋਰ ਵੀ ਛੂਟ ਹੋ ਜਾਊਗੀ। ਪਰ 1-2 ਮਿੰਟਾਂ ਦੀ ਵੀਡੀਓ ਦੇਖ ਲਿਆ ਕਰੋ ਬਾਈ ਜੀ, ਕਿਉਂਕਿ ਆਪਣਾ ਇਨਫੋਰਮੇਸ਼ਨ ਜਿੰਨੀ ਕਿ ਮਾਲਕ ਨੇ ਸਾਂਝੀ ਕੀਤੀ ਹੁੰਦੀ ਆ, ਉਹ ਡਿਸਪਲੇ ਤੇ ਵੀ ਮੈਂਸ਼ਨ ਕੀਤੀ ਹੁੰਦੀ ਹੈ। ਸੋ ਮੁਹੱਲਾ, ਕਿੰਨੇ ਗਜ ਦੇ ਵਿੱਚ ਬਣੀ ਆ ਜਾਂ ਕਿੰਨਾ ਰੇਟ ਆ, ਉਹ ਵੀ ਡਿਸਪਲੇ ਦੇ ਉੱਤੇ ਲਿਖਿਆ ਹੁੰਦਾ। ਸੋ ਵੀਡੀਓ ਨੂੰ ਦੇਖਦੇ ਸਾਰ ਕਈ ਵੀਰਾਂ ਦੇ ਫੋਨ ਆਉਂਦੇ ਆ ਵੀ ਬਾਈ ਜੀ ਤੁਸੀਂ ਕਿੰਨਾ ਰੇਟ ਆ ਇਹਦਾ, ਕਿੱਥੇ ਹੈਗੀ ਆ। ਸੋ ਮਤੀ ਦਾਸ ਨਗਰ ਆ, 250 ਗਜ ਦੇ ਵਿੱਚ ਬਣੀ ਹੋਈ ਆ। 65 ਲੱਖ ਰੁਪਈਆ ਡਿਮਾਂਡ ਕੀਤੀ ਆ ਮਾਲਕ ਨੇ, ਬਾਕੀ ਮੌਕੇ ਤੇ ਹੋਰ ਵੀ ਛੂਟ ਹੋ ਜਾਊਗੀ। ਔਰ ਜੇਕਰ ਤੁਸੀਂ ਵੀਡੀਓ ਦੇਖ ਰਹੇ ਆ ਤਾਂ ਤੁਸੀਂ ਖੁਦ ਵੀ ਦੇਖ ਕੇ ਅੰਦਾਜ਼ਾ ਲਗਾ ਸਕਦੇ ਹੋ ਵੀ ਕੋਠੀ ਕਿਸ ਤਰ੍ਹਾਂ ਦੀ ਬਣੀ ਹੈ, ਕਿਸ ਤਰ੍ਹਾਂ ਦੀ ਨਹੀਂ ਹੈ। ਸੋ ਬਹੁਤ ਹੀ ਸੋਹਣੀ ਜਿਹੜੀ ਆ ਕੋਠੀ ਬਣੀ ਹੋਈ ਆ, ਬਹੁਤ ਹੀ ਸੋਹਣੇ ਕਲਰਸ ਦਿੱਤੇ ਹੋਏ ਆ, ਬਹੁਤ ਹੀ ਸੋਹਣਾ ਫਰੰਟ ਹੈ ਇਸ ਕੋਠੀ ਦਾ, ਬਹੁਤ ਹੀ ਸੋਹਣਾ ਅੱਗੇ ਵਿਹੜਾ ਦਿੱਤਾ ਹੋਇਆ, ਬਹੁਤ ਹੀ ਸੋਹਣਾ ਕੰਮ ਜਿਹੜਾ ਹੋਇਆ ਵੀ ਹੈ ਇਸ ਕੋਠੀ ਦਾ। ਸੋ ਤੁਸੀਂ ਇੱਕ ਵਾਰੀ ਫਿਰ ਤੋਂ ਜਿਹੜਾ ਆਪਾਂ ਬਾਹਰ ਤੋਂ ਨਜ਼ਰ ਮਾਰ ਸਕਦੇ ਹਾਂ। 250 ਗਜ ਦੇ ਵਿੱਚ ਇਹ ਕੋਠੀ ਬਣੀ ਹੋਈ ਆ ਔਰ ਬਹੁਤ ਹੀ ਖੂਬਸੂਰਤ ਕੋਠੀ ਆ। 65 ਲੱਖ ਰੁਪਈਆ ਸਿਰਫ ਡਿਮਾਂਡ ਕੀਤੀ ਆ ਮਾਲਕ ਨੇ, ਬਾਕੀ ਮੌਕੇ ਤੇ ਹੋਰ ਵੀ ਛੋਟ ਹੋ ਜਾਊਗੀ। ਔਰ ਤੁਸੀਂ ਵੀ ਅਗਰ ਕਿਸੇ ਤਰ੍ਹਾਂ ਦੀ ਪ੍ਰਾਪਰਟੀ ਨੂੰ ਸੇਲ ਕਰਨਾ ਚਾਹੁੰਦੇ ਹੋ, ਘਰ, ਦੁਕਾਨ, ਮਕਾਨ, ਤਾਂ baba property ਚੈਨਲ ਤੇ ਕੰਟੈਕਟ ਕਰੋ ਜੀ। ਐਡ ਦਾ ਕੋਈ ਵੀ ਪੈਸਾ ਨਹੀਂ ਲੱਗਦਾ, ਐਡ ਜਿਹੜੀ ਆ ਫ੍ਰੀ ਆਫ ਕਾਸਟ ਆ। ਸੋ ਤੁਸੀਂ ਘਰ ਦੀ ਪੂਰੀ ਵੀਡੀਓ ਬਣਾ ਕੇ, ਤਿੰਨ ਚਾਰ ਫੋਟੋਆਂ ਖਿੱਚ ਕੇ ਤੇ ਘਰ ਦੀ ਡਿਟੇਲ ਜਿਹੜੀ ਆ ਪੂਰੀ ਸਾਨੂੰ ਸੈਂਡ ਕਰ ਦਿਆ ਕਰੋ ਤੇ ਆਪਾਂ ਐਡ ਜਿਹੜੀ ਆ ਉਹ ਫ੍ਰੀ 'ਚ ਕਰ ਦਿਆ ਕਰਾਂਗੇ। ਸੋ ਤੁਸੀਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤੁਹਾਡੇ ਸਹਿਯੋਗ ਦੀ ਹਮੇਸ਼ਾ ਜ਼ਰੂਰਤ ਰਹਿੰਦੀ ਹੈ ਬਾਈ ਜੀ। ਜਿਹੜਾ ਕੰਮ ਫ੍ਰੀ 'ਚ ਹੋ ਸਕਦਾ ਉਹ ਤਾਂ ਪਲੀਜ਼ ਤੁਸੀਂ ਮਦਦ ਕਰ ਦਿਆ ਕਰੋ। ਤੇ ਇਸ ਵੇਲੇ ਆਪਾਂ ਮਤੀ ਦਾਸ ਨਗਰ ਬਠਿੰਡਾ ਸ਼ਹਿਰ ਆ, 250 ਗਜ ਦੇ ਵਿੱਚ ਇਹ ਕੋਠੀ ਬਣੀ ਹੋਈ ਆ ਤੇ ਕੋਠੀ ਬਹੁਤ ਹੀ ਖੂਬਸੂਰਤ ਆ। ਤੇ ਰੇਟ ਦੀ ਗੱਲ ਕਰੀਏ ਤਾਂ 65 ਲੱਖ ਰੁਪਈਆ ਜਿਹੜੀ ਆ ਡਿਮਾਂਡ ਕੀਤੀ ਆ ਮਾਲਕ ਨੇ, ਬਾਕੀ ਮੌਕੇ ਤੇ ਹੋਰ ਵੀ ਛੂਟ ਹੋ ਜਾਊਗੀ। ਸੋ ਸਮਾਂ ਇਜਾਜ਼ਤ ਨਹੀਂ ਦਿੰਦਾ, ਅਗਲੀ ਵੀਡੀਓ ਵਿੱਚ ਫੇਰ ਮਿਲਦੇ ਹਾਂ ਜੀ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।